ਜਿਸ ਤਰ੍ਹਾਂ ਅੱਜ ਕੱਲ੍ਹ ਖਬਰ ਜਿਹੜੀ ਆਈ ਹੈ ਮੋਗੇ ਦੇ ਅੰਦਰ, ਸਾਡੇ ਜਿਹੜੇ ਬਾਹਰੋਂ ਸਾਥੀ ਇੱਥੇ ਕੰਮ ਕਰਨ ਕੰਮੇ ਆਉਂਦੇ ਆ, ਸਾਡੇ ਪ੍ਰਵਾਸੀ ਭਰਾ ਜਿਹੜੇ ਇੱਥੇ ਆਉਂਦੇ ਆ, ਉਹਨਾਂ ਤੇ ਜਿਹੜਾ ਹਮਲਾ ਹੋਇਆ ਇੱਕ ਸੋਚੀ ਸਮਝੀ ਸਾਜ਼ਿਸ਼ ਹੈ ਸਾਹਿਬ। ਪਹਿਲਾਂ ਤਾਂ ਫਿਰੌਤੀਆਂ ਤੋਂ ਖਹਿੜਾ ਨਹੀਂ ਛੁੱਟਦਾ ਸੀਗਾ, ਹੁਣ ਆਹ ਕੰਮ ਚਾਲੂ ਹੋ ਗਿਆ। ਸਭ ਕਿੰਨੀ ਇੰਡਸਟਰੀਅਲ ਪਾਲਿਸੀ ਬਣਾ ਲਿਓ, ਕਿੰਨੇ ਹੀ ਐਗਰੀਮੈਂਟ ਕਰਾ ਦੇਣ ਮੋਦੀ ਸਾਹਿਬ, ਆਹ ਜਿਹੜੇ ਦਿੱਲੀਓਂ ਆ ਕੇ ਇੱਥੇ ਬੈਠੇ ਹੈ ਕੇਜਰੀਵਾਲ ਸਾਹਿਬ ਐਂਡ ਕੰਪਨੀ, ਉਹਨਾਂ ਤੋਂ ਖਹਿੜਾ ਛੁਡਾਈਏ, ਅੱਗੇ ਹੋ ਕੇ ਇਹਨੂੰ ਸਾਂਭ ਲਓ ਤੇ ਆ ਕੇ ਹਿੰਦੁਸਤਾਨ ਦਾ ਭਵਿੱਖ ਜਿਹੜਾ ਸੁਨਹਿਰਾ ਬਣਾਈਏ, ਹੱਸਦਾ ਖੇਡਦਾ ਪੰਜਾਬ ਬਣਾਈਏ। ਇੱਥੇ ਪੰਜਾਬ ਦੇ ਖਿਲਾਫ ਅਗਰ ਮੁਹਿੰਮ ਚਲਾਣੀ ਹੈ ਤੇ ਸਾਰੇ ਆਓ ਰਲ ਮਿਲ ਕੇ ਆਹ ਜਿਹੜੇ ਦਿੱਲੀਓਂ ਆ ਕੇ ਇੱਥੇ ਬੈਠੇ ਹੈ ਕੇਜਰੀਵਾਲ ਸਾਹਿਬ ਐਂਡ ਕੰਪਨੀ, ਉਹਨਾਂ ਤੋਂ ਖਹਿੜਾ ਛੁਡਾਈਏ, ਇਹਨਾਂ ਦੀ ਗਲਤ ਪਾਲਿਸੀਜ਼ ਤੋਂ ਖਹਿੜਾ ਛੁਡਾਈਏ ਤੇ ਇਹਦਾ ਆਪਾਂ ਇੰਤਜ਼ਾਮ ਕਰੀਏ। ਕਿਉਂਕਿ ਇੱਕ ਨਾਲ ਮੈਂ ਹੋਰ ਵੀ ਕਹਿਣਾ ਚਾਹੂੰਗਾ ਸਾਹਿਬ, ਜਿੱਥੇ ਇੰਡਸਟਰੀ ਲੱਗਣ ਦੀ ਇੱਥੇ ਗੱਲ ਕਰ ਰਹੇ ਹਾਂ, ਦੇਖੋ ਪ੍ਰਧਾਨ ਮੰਤਰੀ ਜੀ ਨੇ, ਕੇਂਦਰ ਸਰਕਾਰ ਨੇ ਜੋ ਉਹਨਾਂ ਤੋਂ ਬਣ ਸਕਦਾ ਸੀ ਕਰਤਾ, ਪਰ ਇੱਥੇ ਇੰਡਸਟਰੀ ਪ੍ਰਫੁੱਲਤ ਹੋਊਗੀ ਉਹ ਦੋ ਤਿੰਨ ਗੱਲਾਂ ਤੇ ਨਿਰਭਰ ਕਰਦਾ। ਸਾਡੇ ਜਿਹੜੇ ਐਂਟਰਪ੍ਰੈਨਿਓਰਸ ਹੈ, ਸਾਡੇ ਨੌਜਵਾਨਾਂ ਦਾ ਜਜ਼ਬਾ ਹੈ ਤੇ ਉਹਦੇ ਨਾਲ ਨਾਲ ਇੱਥੇ ਦਾ ਜਿਹੜਾ ਇੰਡਸਟਰੀਅਲ ਕਲਾਈਮੇਟ ਹੈ ਸਰ। ਜਿਸ ਤਰ੍ਹਾਂ ਅੱਜ ਕੱਲ੍ਹ ਖਬਰ ਜਿਹੜੀ ਆਈ ਹੈ ਮੋਗੇ ਦੇ ਅੰਦਰ, ਸਾਡੇ ਜਿਹੜੇ ਬਾਹਰੋਂ ਸਾਥੀ ਇੱਥੇ ਕੰਮ ਕਰਨ ਕੰਮੇ ਆਉਂਦੇ ਆ, ਸਾਡੇ ਪ੍ਰਵਾਸੀ ਭਰਾ ਜਿਹੜੇ ਇੱਥੇ ਆਉਂਦੇ ਆ, ਉਹਨਾਂ ਤੇ ਜਿਹੜਾ ਹਮਲਾ ਹੋਇਆ ਇੱਕ ਸੋਚੀ ਸਮਝੀ ਸਾਜ਼ਿਸ਼ ਹੈ ਸਾਹਿਬ। ਪਹਿਲਾਂ ਤਾਂ ਫਿਰੌਤੀਆਂ ਤੋਂ ਖਹਿੜਾ ਨਹੀਂ ਛੁੱਟਦਾ ਸੀਗਾ, ਹੁਣ ਆਹ ਕੰਮ ਚਾਲੂ ਹੋ ਗਿਆ। ਸਭ ਕਿੰਨੀ ਇੰਡਸਟਰੀਅਲ ਪਾਲਿਸੀ ਬਣਾ ਲਿਓ, ਕਿੰਨੇ ਹੀ ਐਗਰੀਮੈਂਟ ਕਰਾ ਦੇਣ ਮੋਦੀ ਸਾਹਿਬ, ਜੇ ਇੱਥੇ ਆਹੀ ਨਿਕੰਮੀ ਸਰਕਾਰ ਰਹੀ, ਇਹ ਜੀ ਨਿਕੰਮੀ ਆਪੋਜੀਸ਼ਨ ਰਹੀ, ਜਿਹੜੇ ਕਹਿੰਦੇ ਸੀ ਵੀ ਇਹਨਾਂ ਨੂੰ ਇੱਥੋਂ ਬਾਹਰ ਕੱਢਾਂਗੇ ਅਸੀਂ, ਤੇ ਬਰਾਬਰ ਉਹਨਾਂ ਦੇ ਵੱਡੇ ਲੀਡਰ ਤਾਲੀ ਵਜਾ ਰਹੇ ਸੀਗੇ ਵੀ ਆ ਬਾਹਰ ਵਾਲੇ ਇੱਥੇ ਮੰਗਦੇ ਕੀ ਹੈ, ਤਾਂ ਸਭ ਪੰਜਾਬ ਦੀ ਨਾ ਤਾਂ ਇੰਡਸਟਰੀ ਨੂੰ ਫਾਇਦਾ ਹੋਣਾ, ਨਾ ਹੀ ਕਿਸਾਨੀ ਨੂੰ ਫਾਇਦਾ ਹੋਣਾ, ਨਾ ਨੌਜਵਾਨਾਂ ਨੂੰ ਫਾਇਦਾ ਹੋਣਾ। ਇਹਦੇ ਵਾਸਤੇ ਮੈਂ ਭਗਵੰਤ ਮਾਨ ਜੀ ਨੂੰ ਅਪੀਲ ਹੀ ਅੱਜ ਕੀਤੀ ਹੈ ਵੀ ਉੱਠੋ ਮਹਾਰਾਜ ਜੀ, ਕੁੰਭਕਰਨ ਵਾਲੀ ਨੀਂਦ ਤੋਂ ਜਾਗੋ ਤੇ ਆਹ ਬਾਗਡੋਰ ਸੰਭਾਲੋ ਪੰਜਾਬ ਦੀ, ਨਹੀਂ ਲੋਕਾਂ ਨੇ ਘਰੇ ਤੋਰ ਦੇਣਾ ਸਭ। ਧੰਨਵਾਦ।